ਇਹ ਤੇ ਆਪ ਜਾਣਦੇ ਹੀ ਹੋ ਨਾ, ਕਹਿੰਦੇ ਨੇ ਵਾਸਦੇਵ ਜ਼ਰਾ ਕਸ਼ਟਨੰ ਕਸ਼ਟੰ ਨਿਰਤਨ ਜੀਵਨੰ ਪੁੱਤਰ ਸੋਕੰ ਮਹਾ ਕਸ਼ਟੰ ਕਸ਼ਟੰ ਕਿਸ਼ਟਾਂ ਤੁਰੰ ਛੁਦਾ। ਇਸ ਸੰਸਾਰ ਦੇ ਵਿੱਚ ਬੁਢੇਪੇ ਦਾ ਬੜਾ ਜਿਉਣਾ ਔਖਾ ਹੈ ਸਾਧ ਸੰਗਤ 'ਚ। ਭਾਵ ਆਪਣੇ ਅੰਗ, ਆਪਣੇ ਧੀਆਂ ਪੁੱਤਰ, ਇਹਨਾਂ 'ਚ ਕੁੜੱਤਣ ਪੈਦਾ ਹੋ ਜਾਂਦੀ ਹੈ। ਜਿਤਨੇ ਵੀ ਸੰਸਾਰ ਦੇ ਫਲ ਨੇ, ਜਦੋਂ ਉਹ ਪੱਕਦੇ ਉਹਨਾਂ 'ਚ ਮਿਠਾਸ ਭਰੀ ਜਾਂਦੀ ਹੈ, ਪਰ ਬੁਢੇਪਾ ਇੱਕ ਐਸਾ ਫਲ ਹੈ ਜਦੋਂ ਪੱਕ 'ਚ ਕੁੜੱਤਣ ਭਰੀ ਜਾਂਦੀ ਹੈ। ਸਾਧ ਸੰਗਤ 'ਚ ਬੜਾ ਔਖਾ ਜਿਉਣਾ ਗੁਰੂ ਦੇ ਪਿਆਰੇ। ਵਾਸਦੇਵ ਜ਼ਰਾ ਕਸ਼ਟਨ ਕਸ਼ਟਨ ਨਿਰਤਨ ਜੀਵਨੰ, ਗਰੀਬੀ ਦਾ ਜਿਉਣਾ ਬੜਾ ਔਖਾ ਹੈ ਸਾਧ ਸੰਗਤ 'ਚ। ਪੁੱਤਰ ਸੋਕੰ ਮਹਾ ਕਸ਼ਟਨੰ, ਸੰਸਾਰ 'ਚ ਪੁੱਤਰ ਜਨਮੇ ਜਿੱਡੀ ਖੁਸ਼ੀ ਕੋਈ ਨਹੀਂ ਤੇ ਮਰੇ ਜਿੱਡਾ ਦੁੱਖ ਕੋਈ ਨਹੀਂ ਸਾਧ ਸੰਗਤ 'ਚ। ਪਰ ਜਦੋਂ ਆਪ ਗਿਆਨਵਾਨ ਅਵਸਥਾ ਚਾਹੋਗੇ ਨਾ, ਇਹ ਪੁੱਤਰ ਸਦਾ ਹੀ ਦੁੱਖ ਰੂਪ ਹੀ ਹੈ ਸਾਧ ਸੰਗਤ 'ਚ, ਸਦਾ ਹੀ ਦੁੱਖ ਰੂਪ ਹੈ ਗੁਰੂ ਦੇ ਪਿਆਰੇ। ਭਾਵ ਜੇ ਤੇ ਨਾ ਹੋਵੇ ਤਾਂ ਵੀ ਦੁੱਖ, ਜੇ ਪੁੱਤਰ ਹੋ ਗਿਆ ਇਹਨੂੰ ਕੋਈ ਬਿਮਾਰੀ ਨਾ ਲੱਗ ਜੇ, ਇਹ ਕੋਈ ਕੁਸੰਗਤ ਨਾ ਹੋ ਜਾਵੇ, ਕੋਈ ਇਹਨੂੰ ਅਮਲ ਨਾ ਲੱਗ ਜੇ, ਤਾਂ ਵੀ ਦੁੱਖ ਸਾਧ ਸੰਗਤ 'ਚ, ਤਾਂ ਵੀ ਦੁੱਖ। ਭਾਵ ਫੇਰ ਇਹਦਾ ਕਦੋਂ ਮੰਗਣਾ ਹੋਵੇਗਾ, ਕਦੋਂ ਵਿਆਹ ਹੋਵੇਗਾ, ਕਦੋਂ ਬੱਚੀ ਬੱਚਾ ਹੋਵੇਗਾ, ਫਿਰ ਵੀ ਦੁੱਖ ਸਾਧ ਸੰਗਤ 'ਚ, ਦੁੱਖ ਹੀ ਦੁੱਖ ਗੁਰੂ ਦੇ ਪਿਆਰਿਓ। ਮਹਾਤਮਾ ਕਹਿੰਦੇ ਨੇ ਕਿ ਸ਼ਾਹੂਕਾਰ ਬਾਣੀਆਂ ਉਹਦੇ ਘਰ ਔਲਾਦ ਨਾ ਪੈਦਾ ਹੋਈ, ਬੜਾ ਯਤਨ ਕੀਤਾ। ਭਾਵ ਜਦੋਂ ਵੀ ਦੋਵੇਂ ਸ਼ਾਹੂਕਾਰ ਤੋਂ ਦੇ ਘਰੋਂ ਬੈਠਣ, ਬਸ ਇਹੀ ਦੁੱਖ ਪ੍ਰਗਟ ਕਰਨ ਪਈ ਪਰਮੇਸ਼ਰ ਨੇ ਕਿਰਪਾ ਨਹੀਂ ਕੀਤੀ, ਪਰਮੇਸ਼ਰ ਨੇ ਕਿਰਪਾ ਨਹੀਂ ਕੀਤੀ। ਕਹਿੰਦੇ ਨੇ ਇੱਕ ਸਮਾਂ ਐਸਾ ਆ ਗਿਆ, ਇਹ ਰਾਤ ਨੂੰ ਬਿਰਾਜਮਾਨ ਨੇ ਤੇ ਸੇਠਣੀ ਕਹਿੰਦੀ ਹੈ, ਸ਼ਾਹੂਕਾਰ ਕਹਿੰਦੀ ਹੈ, ਸਵਾਮੀ ਜੀ ਜੇ ਪਰਮੇਸ਼ਰ ਕਿਰਪਾ ਕਰ ਦੇਵੇ, ਸਾਨੂੰ ਪੁੱਤਰ ਦੇ ਦੇਵੇ ਤੇ ਆਪਾਂ ਨੂੰ ਕਿੱਥੇ ਸਵਾਇਆ ਕਰਾਂਗੇ? ਸ਼ਾਹੂਕਾਰ ਕਹਿੰਦਾ ਭਾਗਾਂ ਵਾਲੀਏ ਪਰਮੇਸ਼ਰ ਕਿਰਪਾ ਕਰੇ। ਉਹ ਥੋੜ੍ਹਾ ਜਿਹਾ ਪਿਛਾਂਹ ਹਟਿਆ, ਮੈਂ ਤਾਂ ਕਹਿੰਦਾ ਮੈਂ ਆਪਣੇ ਨਾਲ ਸਵਾਇਆ ਕਰਾਂਗਾ। ਬੜੀ ਖੁਸ਼ੀ। ਕੁਝ ਸਮੇਂ ਬਾਅਦ ਕਹਿੰਦੀ ਹੈ, ਸ਼ਾਹੂਕਾਰ ਕਹਿੰਦੇ ਹੈ, ਸਵਾਮੀ ਜੀ ਜੇ ਪਰਮੇਸ਼ਰ ਹੋਰ ਦੇਵੇ ਤੇ। ਉਹ ਥੋੜ੍ਹਾ ਜਿਹਾ ਪਿਛਾਂਹ ਹੋਇਆ ਹੋਰ, ਮੈਂ ਇੱਥੇ ਸਵਾਇਆ ਕਰਾਂਗੇ ਦੱਸਣ ਦੇ ਵਾਸਤੇ। ਮੰਜੇ ਤੋਂ ਗਲੀ 'ਚ ਡਿੱਗ ਪਿਆ ਸਾਧ ਸੰਗਤ 'ਚ, ਥੱਲੇ ਡਿੱਗ ਪਿਆ। ਡਿੱਗਣ ਦੇ ਸਾਰ ਲੱਤ ਟੁੱਟ ਗਈ ਸਾਧ ਸੰਗਤ 'ਚ। ਸ਼ਾਹੂਕਾਰ ਬਾਣੀਆਂ ਰੋਣ ਲੱਗ ਪਿਆ। ਆਂਢੀ ਗੁਆਂਢੀ ਇਕੱਠੇ ਹੋ ਗਏ, ਕੀ ਹੋਇਆ, ਕੀ ਹੋਇਆ, ਲੱਤ ਟੁੱਟ ਗਿਆ, ਕਿਸ ਤਰ੍ਹਾਂ ਟੁੱਟੀ ਹੈ? ਪਿਆ ਗੱਲ ਹੋਈ ਹੈ। ਇੱਕ ਗਿਆਨਵਾਨ ਬੰਦਾ ਆ ਗਿਆ ਸਾਧ ਸੰਗਤ 'ਚ, ਗਲੀ ਮੁਹੱਲੇ ਵਾਲਾ ਆ ਗਿਆ, ਹਮਦਰਦੀ ਆ ਗਿਆ। ਜਦੋਂ ਉਹਨੇ ਸਾਰੀ ਗੱਲ ਸੁਣੀ ਨਾ, ਕਹਿੰਦਾ ਸ਼ਾਹੂਕਾਰ ਉਹ ਅਜੇ ਪੁੱਤਰ ਪੈਦਾ ਨਹੀਂ ਹੋਇਆ ਤੇ ਉਹਨੇ ਲੱਤ ਤੋੜ ਦਿੱਤੀ ਆ, ਤੇ ਜੇ ਪੈਦਾ ਹੁੰਦਾ ਫਿਰ ਤੇਰੀਆਂ ਦੋਵੇਂ ਤੋੜ ਦੇਣੀਆਂ ਉਹਨੇ ਸਾਧ ਸੰਗਤ 'ਚ, ਫਿਰ ਤਾਂ ਦੋਵੇਂ ਤੋੜ ਦੀਆਂ ਗੁਰੂ ਦੇ ਪਿਆਰਿਓ। ਸਦਾ ਹੀ ਦੁੱਖ ਰੂਪ ਹੈ ਸਾਧ ਸੰਗਤ 'ਚ, ਸਦਾ ਹੀ ਦੁੱਖ ਰੂਪ ਹੈ ਗੁਰੂ ਦੇ ਪਿਆਰਿਓ। ਪਰ ਇਹ ਸੰਸਾਰ ਹੈ।